ਸਮਾਇਲਿੰਗ ਫੇਸ ਕਲੱਬ ਨੇ ਦੰਦਾਂ ਦੀ ਸਾਂਭ ਸੰਭਾਲ ਸੰਬੰਧੀ ਜਾਗਰੂਕ ਕੈਂਪ ਲਾਇਆ ਗਿਆ। ਕੈਂਪ ਵਿੱਚ 100 ਬੱਚਿਆਂ ਨੂੰ ਟੂਥਪੇਸਟ ਅਤੇ ਬੁਰਸ਼ ਵੰਡੇ ਗਏ। ਫਰੀਦਕੋਟ ਸਮਾਇਲਿੰਗ ਫੇਸ ਇੰਟਰਨੈਸ਼ਨਲ ਕਲੱਬ ਰਿਜ਼ਰਵੇਸ਼ਨ ਫਰੀਦਕੋਟ ਦੇ ਚੇਅਰਮੈਨ ਬਲਜੀਤ ਸਿੰਘ ਬਿੰਦਰ ਅਤੇ ਕਲੱਬ ਪ੍ਰਧਾਨ ਡਾਕਟਰ ਪਰਮਜੋਤ ਸਿੰਘ ਚਾਵਲਾ ਦੀ ਯੋਗ ਅਗਵਾਈ ਹੇਠ ਸਰਕਾਰੀ ਮਿਡਲ ਸਕੂਲ ਚਹਿਲ ਵਿਖੇ ਦੰਦਾਂ ਦੀ ਸੰਭਾਲ ਅਤੇ ਸਫਾਈ ਸੰਬੰਧੀ ਜਾਗਰੂਕ ਕੈਂਪ ਲਾਇਆ ਗਿਆ। ਤੁਸੀਂ ਦੇਖ ਰਹੇ ਹੋ KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਰਿਪੋਰਟ।
ਤੇ ਜਿੰਨੀ ਵੀ ਆਪਣੀ ਉਮਰ ਹੈ, ਆਪਣੇ ਸਾਰੇ ਦੇ ਸਾਰੇ ਦੰਦ ਇੰਟੈਕਟ ਰਹਿਣੇ ਚਾਹੀਦੇ ਨੇ, ਸਾਰੇ ਦੰਦ ਤੰਦਰੁਸਤ ਰਹਿਣੇ ਚਾਹੀਦੇ ਨੇ। ਤੇ ਉਹਦੇ ਵਾਸਤੇ ਆਪਾਂ ਕਰਨਾ ਕੀ ਹੈ? ਬਾਹਲਾ ਲੰਬਾ ਚੌੜਾ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਦੋ ਵਾਰੀ ਬਰੱਸ਼ ਕਰਨਾ ਹੈ, ਇੱਕ ਵਾਰੀ ਸਵੇਰੇ, ਇੱਕ ਵਾਰੀ ਰਾਤ ਨੂੰ ਸੌਣ ਲੱਗੇ, ਠੀਕ ਹੈ? ਤੇ ਮਿੱਠੇ ਵਾਲੀਆਂ ਚਿਪਚਿਪੀਆਂ ਚੀਜ਼ਾਂ ਦਾ ਥੋੜਾ ਪਰਹੇਜ਼ ਕਰਨਾ। ਸਾਰੇ ਬਚਪਨ ਦੇ ਵਿੱਚ ਜੀ ਕਰਦਾ ਟੌਫੀਆਂ ਖਾਣ ਨੂੰ, ਚਾਕਲੇਟ ਖਾਣ ਨੂੰ, ਜ਼ਰੂਰ ਖਾਣੀ ਹੈ, ਮਨਾਹੀ ਨਹੀਂ ਹੈ, ਚਾਕਲੇਟਾਂ ਤੋਂ, ਟੌਫੀਆਂ ਤੋਂ ਮਨਾਹੀ ਨਹੀਂ ਹੈ, ਪਰ ਕਰਨਾ ਕੀ ਹੈ? ਜੇ ਮੰਨ ਲਓ ਪੰਜ ਟੌਫੀਆਂ ਖਾਣੀਆਂ ਤੇ ਉਹ ਸਾਰਾ ਦਿਨ ਮੂੰਹ 'ਚ ਨਹੀਂ ਪਾ ਕੇ ਤੁਰੇ ਫਿਰਨਾ, ਜਾਂ ਇੱਕ ਸਵੇਰੇ ਖਾ ਲਈ, ਘੰਟੇ ਬਾਅਦ ਖਾ ਲਈ, ਤੀਜੀ ਫੇਰ ਘੰਟੇ ਬਾਅਦ ਖਾ ਲਈ। ਉਹ ਪੰਜੋਂ ਟੌਫੀਆਂ ਇੱਕੋ ਵਾਰੀ ਬੈਠ ਕੇ ਖਾ ਲੈਣੀਆਂ ਤੇ ਬਰੱਸ਼ ਕਰ ਲੈਣਾ ਤੇ ਬਸ, ਠੀਕ ਹੈ? ਸੋ ਸਾਰਿਆਂ ਨੇ ਆਪਣੇ ਦੰਦਾਂ ਦਾ ਖਿਆਲ ਰੱਖਣਾ ਹੈ, ਬਰੱਸ਼ ਕਰਨਾ ਹੈ, ਮਿੱਠੇ ਤੋਂ ਥੋੜਾ ਪਰਹੇਜ਼ ਕਰਨਾ ਹੈ, ਟੌਫੀਆਂ ਚਾਕਲੇਟ ਥੋੜੇ ਘੱਟ ਖਾਣੇ ਹੈ, ਠੀਕ ਹੈ? ਤੇ ਬਸ ਇੰਨੀ ਕੁ ਗੱਲ ਹੈ, ਇਹਦੇ ਨਾਲ ਦੰਦ ਤੁਹਾਡੇ ਵਧੀਆ ਰਹਿਣਗੇ ਤੇ ਵਧੀਆ ਤੰਦਰੁਸਤ ਰਹੋਗੇ, ਠੀਕ ਹੈ? ਇੰਨੀ ਕੁ ਗੱਲ ਹੈ। Thank you.
ਬਹੁਤ ਬਹੁਤ ਧੰਨਵਾਦ ਡਾਕਟਰ ਨਿਰਮਲ ਸਿੰਘ ਜੀ ਬਰਾੜ, ਡਿਪਟੀ ਡਾਇਰੈਕਟਰ ਡੈਂਟਲ ਔਰ ਨਾਲ ਹੀ ਸਹਾਇਕ ਸਿਵਲ ਸਰਜਨ ਫਰੀਦਕੋਟ ਨੇ। ਬਹੁਤ ਵੱਡਾ ਤਜਰਬਾ ਹੈ ਇਸ ਲਾਈਨ ਦੇ ਵਿੱਚ। ਅਨੇਕਾਂ ਹੀ ਜਿਹੜਾ ਹੈ ਦੰਦਾਂ ਦੀਆਂ ਬਿਮਾਰੀਆਂ ਤੇ ਇਹਨਾਂ ਦੀ ਰੋਕਥਾਮ, ਦੰਦਾਂ ਦੀ ਸਾਫ਼ ਸਫਾਈ, ਅੰਤਰਰਾਸ਼ਟਰੀ ਪ੍ਰਸਿੱਧ ਸਾਡੇ ਵਿੱਚ ਆਏ ਡਾਕਟਰ ਨਿਰਮਲ ਜੀ ਨੇ ਸਮਾਂ ਦਿੱਤਾ ਹੈ, ਕਿਉਂਕਿ ਐਡਾ ਵੱਡਾ ਤਜਰਬਾ ਇਸ ਜ਼ਿਲ੍ਹੇ ਦੇ ਵਿੱਚ ਇੱਕ ਹੀ ਅਸਾਮੀ ਹੈ ਜਿੱਥੇ ਸਰ ਕੰਮ ਕਰ ਰਹੇ ਹੈ ਔਰ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਸ਼ਾਨਦਾਰ ਸਿਹਤ ਸੇਵਾਵਾਂ ਸਾਰੀਆਂ ਸਿਹਤ ਸੰਸਥਾਵਾਂ ਦੇ ਜਿਹੜੇ ਸਟਾਫ ਨੂੰ ਨਾਲ ਲੈ ਕੇ ਚੱਲ ਰਹੇ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਸੁਧੀਰ ਧੀਰ ਜੀ, ਡਿਪਟੀ ਮਾਸ ਮੀਡੀਆ ਤੇ ਸੂਚਨਾ ਅਫਸਰ ਨੇ। ਸਾਰੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਸਿਹਤ ਸਕੀਮਾਂ, ਸਹੂਲਤਾਂ ਤੇ ਸੇਵਾਵਾਂ, ਜਾਗਰੂਕਤਾ ਪ੍ਰੋਗਰਾਮ ਨੇ, ਇਹਨਾਂ ਦੀ ਦੇਖ ਰੇਖ ਦੇ ਵਿੱਚ ਹੁੰਦੇ ਨੇ। ਦੋਵੇਂ ਹੀ ਸਿਹਤ ਵਿਭਾਗ ਦੀਆਂ ਇਹਨਾਂ ਸ਼ਖਸੀਅਤਾਂ ਦਾ ਅਸੀਂ ਇੱਥੇ ਪਹੁੰਚਣ ਤੇ ਕਲੱਬ ਦੇ ਵੱਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਅੱਜ ਬੱਚਿਓ, ਤੁਹਾਨੂੰ ਅਸੀਂ ਕਲੱਬ ਦੇ ਵੱਲੋਂ, ਸਮਾਈਲਿੰਗ ਫੇਸ ਇੰਟਰਨੈਸ਼ਨਲ ਕਲੱਬ ਹੈ, ਜਿਹਦੀ ਪੂਰੀ ਟੀਮ ਤੁਹਾਡੇ ਕੋਲ ਪਹੁੰਚੀ ਹੈ। ਅੱਜ ਤੁਹਾਨੂੰ ਅਸੀਂ ਜਿਹੜਾ ਟੁੱਥਬਰਸ਼ ਤੇ ਪੇਸਟ ਜਿਹੜਾ ਹੈ ਉਹ ਡਿਸਟ੍ਰੀਬਿਊਟ ਕਰਾਂਗੇ। ਇਹਦੇ ਨਾਲ ਸਿਰਫ ਤੁਹਾਨੂੰ ਇੱਕ ਮੈਸੇਜ ਦੇਣ ਲਈ ਹੈ ਇਹ ਕਿ ਆਪਾਂ ਰੋਜ਼ਾਨਾ ਆਪਣੇ ਦੰਦਾਂ ਦੀ ਸਾਫ਼ ਸਫਾਈ ਰੱਖਣੀ ਹੈ, ਠੀਕ ਹੈ? ਹੱਥ ਖੜੇ ਕਰੋ ਸਾਰੇ, ਰੱਖੋਗੇ? ਹਾਂਜੀ। ਵੈਰੀ।